ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਚ ਦੁਨੀਆ ਸੇਵ ਕਮਾਈਏ ਤਾਂ ਦਰਗਹਿ ਬੈਸਣ ਪਾਈਏ, ਕਹੋ ਨਾਨਕ ਬਾਂਹ ਲੁਡਾਈਏ ਨੂੰ ਮੁੱਖ ਰੱਖਦਿਆਂ ਹੋਇਆਂ ਗੁਰੂ ਸਾਹਿਬ ਲੋੜਵੰਦ ਪਰਿਵਾਰਾਂ ਦੀਆਂ ਸੇਵਾਵਾਂ ਲੈਂਦੇ ਹਨ। ਇਹ ਸੇਵਾਵਾਂ ਤੁਹਾਡੇ ਦਿੱਤੇ ਦਸਵੰਧ ਨਾਲ ਹੁੰਦੀਆਂ ਵਾ। ਮੈਂ ਇਕੱਲਾ ਕੁਝ ਨਹੀਂ ਕਰ ਸਕਦਾ। ਜੋ ਤੁਸੀਂ ਦਸਵੰਧ ਦਿੰਦੇ ਹੋ, ਉਸ ਦਸਵੰਧ ਦੇ ਨਾਲ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਉਹ ਦਸਵੰਧ ਲੋੜਵੰਦ ਪਰਿਵਾਰਾਂ ਤੱਕ ਪਹੁੰਚੇ ਅਤੇ ਉਹਨਾਂ ਦੀ ਮਦਦ ਹੋ ਸਕੇ। ਇਹ ਧੀ ਦਾ ਦੋ ਤਰੀਕ ਨੂੰ ਆਨੰਦ ਕਾਰਜ ਆ ਤੇ ਇਹਨਾਂ ਦੀ ਬੇਨਤੀ ਆਈ ਸੀ ਸਾਨੂੰ। ਅਸੀਂ ਘਰ ਦੇ ਹਾਲਾਤ ਵੀ ਵੇਖੇ ਆਗੇ ਤੇ ਇਹਨਾਂ ਨੂੰ ਲੋੜ ਸੀ। ਜੋ ਤੁਸੀਂ ਦਸਵੰਧ ਦਿੰਦੇ ਹੋ, ਉਸ ਦਸਵੰਧ ਵਿੱਚੋਂ ਗੁਰੂ ਕਿਰਪਾ ਸਦਕਾ ਇਹ ਪੰਜ ਸੂਟ, ਡਬਲ ਬੈੱਡ ਦੀ ਚਾਦਰ ਦਾ ਸੈੱਟ, ਨਾਲੇ ਘਰ ਦੇ ਵਰਤਣ ਵਾਲੇ ਬਰਤਨ ਆ ਜਿਹੜੇ ਕਿ ਅਸੀਂ ਇਹਨਾਂ ਨੂੰ ਦੇ ਰਹੇ ਹਾਂ। ਟੋਟਲ ਸਾਢੇ ਸੱਤ ਹਜ਼ਾਰ ਰੁਪਏ ਦੀ ਸੇਵਾ ਜਿਹੜੀ ਹੋਈ ਆ, ਉਹ ਅਸੀਂ ਸਮਾਨ ਲੈ ਕੇ ਇਹਨਾਂ ਨੂੰ ਦੇ ਰਹੇ ਹਾਂ। ਨਗਦ ਨਹੀਂ ਅਸੀਂ ਦੇ ਰਹੇ, ਸਮਾਨ ਲੈ ਕੇ ਦੇ ਰਹੇ ਹਾਂ, ਕਿਉਂਕਿ ਸਮਾਨ ਦੇਵਾਂਗੇ ਤਾਂ ਧੀ ਅੱਗੇ ਜਾ ਕੇ ਵਰਤੇਗੀ ਤੇ ਯਾਦ ਵੀ ਕਰੇਗੀ ਕਿ ਗੁਰੂ ਦੇ ਸਿੱਖਾਂ ਨੇ ਕੁਛ ਦਿੱਤਾ ਸੀ। ਇਸੇ ਤਰ੍ਹਾਂ ਤੁਸੀਂ ਦਸਵੰਧ ਦਿੰਦੇ ਰਹੋ ਅਤੇ ਲੋੜਵੰਦ ਪਰਿਵਾਰਾਂ ਦੀਆਂ ਸੇਵਾਵਾਂ ਇਸੇ ਤਰ੍ਹਾਂ ਚੱਲਦੀਆਂ ਰਹਿਣ। ਦਸਵੰਧ ਦੇਣ ਵਾਸਤੇ ਨੜਿਨਵੇਂ ਇੱਕ ਸੰਤਾਲੀ ਨੱਬੇ ਅੱਠ ਸਤੱਤਰ ਤੇ ਫੋਨ ਜਾਂ ਮੈਸੇਜ ਕਰ ਸਕਦੇ ਜੇ ਅਤੇ ਦਸਵੰਧ ਦੇ ਸਕਦੇ ਜੇ। ਇੱਕ ਬੇਨਤੀ ਦਾਸ ਹਰ ਵਾਰੀ ਹੱਥ ਜੋੜ ਕੇ ਕਰਦਾ ਆ ਸਾਰਿਆਂ ਨੂੰ ਕਿ ਜੇ ਦਸਵੰਧ ਦਿੰਦੇ ਜੇ ਤੇ ਕੋਸ਼ਿਸ਼ ਕਰਿਆ ਕਰੋ ਦਾਸ ਦੇ ਨਾਲ ਚੱਲ ਕੇ ਵੀ ਸੇਵਾ ਖੁਦ ਕਰਿਆ ਕਰੋ। ਉਸ ਦੇ ਨਾਲ ਸਾਨੂੰ ਇੱਕ ਤੇ ਵੀਡੀਓ ਬਣਾਉਣ ਦੀ ਲੋੜ ਨਹੀਂ ਪਏਗੀ, ਇੱਕ ਤੁਹਾਨੂੰ ਖੁਦ ਪਤਾ ਲੱਗ ਜਾਏਗਾ ਕਿ ਦਸਵੰਧ ਕਿੱਥੇ ਅਤੇ ਕਿਵੇਂ ਲੱਗਾ, ਇਹ ਪਰਿਵਾਰ ਸੱਚੀ ਮੁੱਚੀ ਲੋੜਵੰਦ ਹੈਗਾ ਸੀ ਕਿ ਨਹੀਂ। ਤੁਹਾਨੂੰ ਇਹਨਾਂ ਚੀਜ਼ਾਂ ਦਾ ਪਤਾ ਲੱਗ ਜਾਊਗਾ ਤੇ ਤੁਸੀਂ ਫਿਰ ਬੇਝਿਜਕ ਹੋ ਕੇ ਤੁਸੀਂ ਨਾਲ ਚੱਲ ਕੇ ਵੀ ਜਾਂ ਉਂਝ ਵੀ ਤੁਸੀਂ ਸੇਵਾ ਦੇ ਸਕਦੇ ਜੇ। ਜਿਨ੍ਹਾਂ ਗੁਰਮੁਖ ਪਿਆਰਿਆਂ ਨੇ ਸੇਵਾ ਦਿੱਤੀ, ਬਹੁਤ ਬਹੁਤ ਧੰਨਵਾਦ। ਇਸੇ ਤਰ੍ਹਾਂ ਸੇਵਾਵਾਂ ਚੱਲਦੀਆਂ ਰਹਿਣ, ਅਰਦਾਸ ਕਰਿਓ ਅਤੇ ਸੱਚੇ ਪਾਤਸ਼ਾਹ ਕਿਰਪਾ ਕਰੇ ਰਹਿੰਦੇ ਸਵਾਸਾਂ ਤੱਕ ਅਸੀਂ ਇਹ ਸੇਵਾ ਕਰਦੇ ਰਹੀਏ। ਅਸੀਂ ਇਹ ਸਮਾਨ ਧੀ ਨੂੰ ਦੇ ਰਹੇ ਹਾਂ। ਇਹ ਜਿਹੜਾ ਵਰਤੋਂ ਵਾਲਾ ਸਮਾਨ ਹੈ, ਨਾਲ ਇਹ ਵੇਖ ਲਓ, ਇਹ ਸਮਾਨ ਸਾਰਾ ਕੰਪਨੀ ਦਾ ਸਮਾਨ ਹੈ ਜਿਹੜਾ ਅਸੀਂ ਦੇ ਰਹੇ ਹਾਂ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।